ਹਾਂਜੀ ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਪਤਾ ਹੈ, ਕਾਫੀ ਦਿਨ ਕਈ ਨਿਊਜ਼ਾਂ ਚੈਨਲਾਂ ਉੱਤੇ ਫਲੈਸ਼ ਹੁੰਦੀਆਂ ਰਹੀਆਂ, ਚੱਲਦੀਆਂ ਰਹੀਆਂ, ਬਹੁਤ ਕੁਝ ਬੋਲਿਆ ਸੁਣਿਆ ਹੈ ਆਪਾਂ ਸਾਰਿਆਂ ਨੇ। ਜਿਹੜੇ ਵਿਰੋਧ ਕਰਨ ਵਾਲੇ ਹੁੰਦੇ ਨੇ ਜਾਂ ਸਾਨੂੰ ਪਸੰਦ ਨਹੀਂ ਕਰਦੇ, ਉਹ ਕਿਤੇ ਨਾ ਕਿਤੇ ਖੁਸ਼ੀ ਮਹਿਸੂਸ ਕਰਦੇ ਨੇ ਇਹ ਕੁਝ ਵੇਖ ਕੇ। ਜੇ ਕੋਈ ਬੰਦਾ ਪਿਆਰ ਕਰਨ ਵਾਲਾ ਹੁੰਦਾ ਹੈ ਜਾਂ ਸਾਨੂੰ ਸੁਣਦਾ ਰਹਿੰਦਾ, ਉਹਨੂੰ ਬੜਾ ਦੁੱਖ ਮਹਿਸੂਸ ਹੁੰਦਾ। ਤੇ ਮੈਂ ਇਹ ਸ਼ੁਕਰ ਕਰਦਾ ਸੱਚੇ ਪਾਤਸ਼ਾਹ ਦਾ ਕਿ ਉਹਨਾਂ ਨੇ ਸਾਨੂੰ ਮਨ ਨੂੰ ਕਾਇਮ ਕਿਵੇਂ ਰੱਖਣਾ ਹੈ, ਚੜ੍ਹਦੀ ਕਲਾ 'ਚ ਕਿਵੇਂ ਰੱਖਣਾ ਹੈ, ਇਹ ਬਹੁਤ ਸਿਖਾਇਆ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਜ਼ਾਰਾਂ ਸ਼ਬਦ ਇਦਾਂ ਦੇ ਸਾਨੂੰ ਦਿੱਤੇ ਹੈ, ਸਾਡੀ ਝੋਲੀ ਪਾਏ ਹੈ, ਜਿਹਦੇ ਕਰਕੇ ਅਸੀਂ ਆਪਣੇ ਆਪ ਨੂੰ ਕਾਇਮ ਅਤੇ ਸ਼ਾਂਤ ਰੱਖ ਸਕਦੇ ਹਾਂ। ਦੋ ਕੁ ਸਾਲ ਤੋਂ ਮੈਂ ਆਪਣੇ ਮਨ ਤੇ ਬਹੁਤ ਕੰਮ ਕੀਤਾ। ਦਰਖਤ ਤੇ ਕੰਮ ਕਰੋ, ਉਹਦਾ ਰਿਜ਼ਲਟ ਮਿਲਦਾ ਹੈ। ਖੇਤੀ ਤੇ ਫਸਲ ਤੇ ਕੰਮ ਕਰੋ, ਉਹਦਾ ਰਿਜ਼ਲਟ ਮਿਲਦਾ ਹੈ। ਸਰੀਰ ਤੇ ਕੰਮ ਕਰੋ, ਉਹਦਾ ਰਿਜ਼ਲਟ ਮਿਲਦਾ ਹੈ। ਤੇ ਜਦੋਂ ਅਸੀਂ ਮਨ ਤੇ ਕੰਮ ਕਰਾਂਗੇ ਨਾ, ਉਹਦਾ ਵੀ ਰਿਜ਼ਲਟ ਮਿਲੇਗਾ। ਮਨ ਤੇ ਕੰਮ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਕੋਈ ਪਤਾ ਨਹੀਂ ਕਿਹੜੀ ਤਕਲੀਫ ਜ਼ਿੰਦਗੀ ਵਿੱਚ ਕਦੋਂ ਆ ਜਾਣੀ ਹੈ, ਕਿਹੜੀ ਵਿਪਤਾ ਤੁਹਾਡੇ ਤੇ ਪੈ ਜਾਣੀ ਹੈ, ਕਿਹੜੀ ਮੁਸ਼ਕਲ ਦੀ ਘੜੀ ਆ ਜਾਏ। ਤੁਹਾਨੂੰ ਆਪਣੇ ਮਨ ਤੇ ਪਹਿਲਾਂ ਹੀ ਕੰਮ ਕਰਦੇ ਰਹਿਣਾ ਚਾਹੀਦਾ ਤਾਂ ਜੋ ਸਟਰੋਂਗ ਹੋਵੋ ਤੇ ਤਕਲੀਫ ਵੇਲੇ ਵੀ ਆਪਣੇ ਆਪ ਨੂੰ ਕਾਇਮ ਰੱਖ ਸਕੋ। ਸ਼ੁਕਰ ਹੈ ਕਿ ਆਪ ਵੀ ਕੰਮ ਕੀਤਾ, ਮੈਂ ਖੁਦ ਕਈਆਂ ਨੂੰ ਕਰਾਇਆ ਵੀ, ਕੈਂਪ ਕੀਤੇ। ਆਪਣੇ ਮਾਈਂਡ ਨੂੰ ਰੀਸੈਟ ਕਰੀਏ, ਸਮਝੀਏ ਮਨ ਹੈ ਕੀ। ਹੁਣ ਇਹ ਸਾਰਾ ਜਿਹੜਾ ਘਟਨਾਕ੍ਰਮ ਵਾਪਰਿਆ, ਉਹ ਤੁਸੀਂ ਸਭ ਜਾਣਦੇ ਹੋ ਕਿ ਹਾਈ ਕੋਰਟ ਜਾਂਦਾ ਪਰਿਵਾਰ, ਪਰਿਵਾਰ ਵੀ ਨਾ ਕਵਾਂ ਇੱਕ ਬੰਦਾ, ਸਾਰੀ ਫੈਮਿਲੀ ਨਹੀਂ, ਪਰਿਵਾਰ ਵਾਲਿਆਂ ਨੇ ਤੇ ਪਰਮੇਸ਼ਰ ਦਵਾਰ ਦੇ ਹੱਕ ਵਿੱਚ ਕਹਿ ਲਓ ਉਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਉੱਥੇ ਇਦਾਂ ਦਾ ਕੁਝ ਕਦੇ ਨਹੀਂ ਵੇਖਿਆ। ਤੁਸੀਂ ਸਾਰਿਆਂ ਨੇ ਪਰਿਵਾਰ ਦੀ ਸਟੇਟਮੈਂਟ ਵੀ ਸੁਣੀ ਹੈ, ਚੈਨਲਾਂ ਦੇ ਉੱਤੇ ਚਲਾਈ ਹੈ। ਹਾਈ ਕੋਰਟ ਜਾਂਦਾ ਹੈ ਕੋਈ ਵੀਰ, ਉਹ ਕਹਿੰਦਾ ਹੈ ਕਿ ਮੈਨੂੰ ਮੈਂ ਆ ਸ਼ੱਕ ਦੂਰ ਕਰਨਾ ਹੈ, ਮੇਰੇ ਅੰਦਰ ਡਾਊਟ ਹੈ ਵੀ ਕਿਤੇ ਸਾਡੀ ਭੈਣ ਨਾਲ ਕੁਝ ਗਲਤ ਤਾਂ ਨਹੀਂ ਹੋਇਆ। ਹਰ ਇੱਕ ਨੂੰ ਹੱਕ ਬਣਦਾ। ਤਿੰਨ ਰੀਜਨ ਇਹਦੇ ਪਿੱਛੇ ਹੋ ਸਕਦੇ ਨੇ। ਨੰਬਰ ਇੱਕ, ਵਿਰੋਧੀਆਂ ਦਾ ਚੁੱਕਿਆ ਚੁਕਾਇਆ ਬੰਦਾ ਚਲੇ ਜਾਂਦਾ। ਨੰਬਰ ਦੋ, ਲਾਲਚਵਸ ਹੋ ਕੇ ਚਲਿਆ ਜਾਂਦਾ। ਨੰਬਰ ਤਿੰਨ, ਇਹ ਵੀ ਹੋ ਸਕਦਾ ਹੈ ਕਿ ਜੈਨੂਅਨ ਹੋਵੇ, ਸੱਚਮੁੱਚ ਹੀ ਇਹ ਹੋਵੇ ਕਿ ਅਸੀਂ ਇਹ ਸ਼ੱਕ ਕੱਢੀਏ, ਇਹ ਵੀ ਹੋ ਸਕਦਾ ਹੈ। ਤੀਜੀ ਗੱਲ ਵੀ ਹੋ ਸਕਦੀ ਹੈ ਵੀ ਮੇਰੀ ਭੈਣ ਹੈ, ਮੇਰੀ ਧੀ ਹੈ, ਅਸੀਂ ਵੇਖਣਾ ਵੀ ਕੀ ਹੋਇਆ ਸੀ। ਤੇ ਮੈਂ ਤੇ ਪਹਿਲੇ ਦਿਨ ਤੋਂ ਇਹ ਬੇਨਤੀ ਕੀਤੀ ਹੈ, ਕੋਈ ਵੀ ਏਜੰਸੀ ਇਹਦੀ ਜਾਂਚ ਕਰ ਲਵੇ, ਅਸੀਂ ਸਹਿਯੋਗ ਕਰਾਂਗੇ। ਚਾਰ ਦਿਨ ਵਾਸਤੇ ਮੈਂ ਇੱਥੇ ਨਹੀਂ ਸਾਂ। ਮੀਡੀਏ ਨੇ ਪੋਸਟਮਾਰਟਮ ਦੀ ਰਿਪੋਰਟ ਵੀ ਵਿਖਾਈ ਹੈ ਚੈਨਲਾਂ ਦੇ ਉੱਤੇ। ਜਿਹੜੇ ਜਿਹੜੇ ਦੋਸ਼ ਲੱਗੇ ਨੇ ਉਹਦੇ ਵਿੱਚ ਕੁਛ ਨਹੀਂ, ਉਹਦੇ ਸਰੀਰ ਨਾਲ, ਉਹਦੇ ਨਾਲ, ਲੜਕੀ ਨਾਲ ਕੋਈ ਬਦਸਲੂਕੀ ਨਹੀਂ ਹੋਈ। ਚਲੋ ਇਹ ਬਾਕੀ ਦੀ ਇਨਕੁਆਇਰੀ ਵੀ ਹੋਏਗੀ, ਉਹਦੇ ਵਿੱਚ ਵੀ ਆਉਣ ਵਾਲੇ ਸਮੇਂ ਵਿੱਚ ਪਤਾ ਲੱਗ ਜਾਏਗਾ। ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੇਰੀ ਵੀਡੀਓ ਸਾਂਭ ਕੇ ਰੱਖਿਓ। ਇਲਜ਼ਾਮ ਵਿੱਚ ਤੇ ਸਾਬਤ ਕਰਨ ਵਿੱਚ ਬਹੁਤ ਫਰਕ ਹੁੰਦਾ। ਪਰ ਮੈਂ ਹੈਰਾਨ ਆ, ਇਨਕੁਆਇਰੀ ਚੱਲ ਰਹੀ ਹੈ, ਸਭ ਕੁਝ ਚੱਲ ਰਿਹਾ ਅਜੇ, ਪਰ ਕਈ ਬੰਦਿਆਂ ਨੇ ਚੈਨਲਾਂ ਤੇ ਬਹਿ ਕੇ ਇਦਾਂ ਇਦਾਂ ਦੇ ਸ਼ਬਦ ਵਰਤੇ ਨੇ, ਇਹ ਤੇ ਇਦਾਂ ਹੀ ਹੁੰਦੇ ਨੇ, ਇਹ ਡੇਰਿਆਂ 'ਚ ਇਹ ਕੁਝ ਹੁੰਦਾ, ਇੱਥੇ ਆਹ ਹੁੰਦਾ, ਇੱਥੇ ਆਹ ਹੁੰਦਾ। ਮਤਲਬ ਪਹਿਲਾਂ ਹੀ ਬਲਾਤਕਾਰੀ ਅਸੀਂ ਬਣਾ ਦਿੰਦੇ ਹਾਂ। ਇਦਾਂ ਦੇ ਸ਼ਬਦ ਜਿਹੜੇ ਅਸੀਂ ਸ਼ਬਦ ਬੋਲਣ ਤੋਂ ਵੀ ਸੰਗ ਮਹਿਸੂਸ ਕਰਦੇ ਹਾਂ। ਮੈਂ ਆਪਣੀ ਸਾਰੀ ਜ਼ਿੰਦਗੀ 'ਚ ਜਿਹਨੂੰ ਅਸੀਂ ਅਸ਼ਲੀਲ ਸ਼ਬਦ ਕਹਿੰਦੇ ਆ ਨਾ, ਅਸ਼ਲੀਲ, ਆਪਣੀ ਸਾਰੀ ਜ਼ਿੰਦਗੀ ਵਿੱਚ ਆਪਣੇ ਮੂੰਹ ਤੋਂ ਨਹੀਂ ਬੋਲਿਆ। ਮੇਰੀ ਜ਼ਬਾਨ ਤੋਂ ਕਦੇ ਇਹ ਸ਼ਬਦ ਅਸ਼ਲੀਲ, ਗਾਲ ਵੀ ਜਿਹਨੂੰ ਕਹਿੰਦੇ ਆ, ਕਦੇ ਮੈਂ ਕੱਢੀ ਨਹੀਂ ਸਾਰੀ ਜ਼ਿੰਦਗੀ। ਇਕਤਾਲੀ ਸਾਲ ਦਾ ਹੋ ਗਿਆ, ਬਿਆਲਵਾਂ ਸਾਲ ਚੱਲ ਰਿਹਾ। ਸਾਰੇ ਚੰਗੀ ਤਰ੍ਹਾਂ ਜਾਣਦੇ ਆ ਕਿ ਮੈਂ ਸਾਰੀ ਜ਼ਿੰਦਗੀ ਕਦੇ ਕਿਸੇ ਕੱਲੀ ਬੀਬੀ ਨੂੰ ਮਿਲਿਆ ਨਹੀਂ। ਮੈਂ ਖਿਆਲ ਰੱਖਿਆ, ਮੈਨੂੰ ਮਹਾਂਪੁਰਖਾਂ ਨੇ ਕਿਹਾ ਸੀ ਤੈਨੂੰ ਚੋਲਾ ਪਵਾ ਕੇ ਪਵਾਤਾ, ਦਾਗ ਨਾ ਲੱਗਣ ਦੇਈਂ। ਤੇ ਮੈਂ ਕਿਹਾ ਸੀ ਮੈਂ ਬਚਨ ਤੇ ਪਹਿਰਾ ਦੇਣਾ, ਦੋ ਚੀਜ਼ਾਂ ਤੇ ਮੈਂ ਕੰਮ ਕਰਨਾ ਜ਼ਿੰਦਗੀ ਵਿੱਚ, ਪ੍ਰਾਪਰਟੀ ਨਹੀਂ ਬਣਾਉਣੀ ਆਪਣੇ ਨਾਂ ਤੇ, ਪੈਸਾ ਨਹੀਂ ਇਕੱਠਾ ਕਰਨਾ।
ਵਿੱਚ ਆਉਂਦੀ ਹੈ, ਘਰ ਵਾਲੀ ਦੇ ਰੂਪ ਵਿੱਚ ਆਉਂਦੀ ਹੈ, ਧੀ ਦੇ ਰੂਪ ਵਿੱਚ ਆਉਂਦੀ ਹੈ।
ਸੰਗਤ ਨੇ ਦਿੱਤਾ ਤੇ ਸੰਗਤ ਤੇ ਹੀ ਵਿਆਹ ਕਰਾਇਆ ਨਹੀਂ, ਘਰ ਵਾਲੀ ਹੈ ਨਹੀਂ, ਭੈਣ ਸਾਡੇ ਵੈਸੇ ਹੀ ਹੈ ਨਹੀਂ ਸੀ ਤੇ ਧੀ ਆਪ ਹੀ ਨਹੀਂ ਹੋਣੀ, ਪਰ ਇੱਕੋ ਹੀ ਰਿਸ਼ਤਾ ਔਰਤ ਦੇ ਨੇੜੇ, ਮੇਰੀ ਮਾਂ। ਜਿੱਦਣ ਉਹ ਨਿਊਜ਼ਾਂ ਚੱਲ ਰਹੀਆਂ ਸੀ ਨਾ, ਤਾਂ ਮੈਂ ਸੱਚੀ ਕਿਹਾ ਵੀ ਚੰਗਾ ਹੋਇਆ ਮੇਰੀ ਮਾਂ ਇੱਕ ਸਾਲ ਪਹਿਲਾਂ ਗਈ, ਉਹਨੇ ਇਹ ਵੇਖਿਆ ਨਹੀਂ। ਜੇ ਮੇਰੀ ਮਾਂ ਇਹ ਨਿਊਜ਼ਾਂ ਵੇਖਦੀ ਤੇ ਮੈਨੂੰ ਪੱਕਾ ਪੁੱਛਦੀ ਵੀ ਤੂੰ ਤੇ ਜ਼ਿੰਦਗੀ 'ਚ ਮੈਨੂੰ ਵੀ ਨਹੀਂ ਕਦੇ ਕੱਲਾ ਮਿਲਿਆ। ਮੈਨੂੰ ਵੀ ਕਹਿੰਦਾ ਹੁੰਦਾ ਸੀ ਕਿ ਮੈਂ ਕੱਲਿਆਂ ਨਹੀਂ ਮਿਲਣਾ।
ਤੇ ਆਹ ਰਿਜ਼ਲਟ ਨਿਕਲਿਆ ਇਕਤਾਲੀ ਬਿਆਲੀ ਸਾਲ ਦੀ ਉਮਰ 'ਚ ਜਾ ਕੇ ਬਲਾਤਕਾਰੀ, ਰੇਪਿਸਟ ਸ਼ਬਦ ਅਸੀਂ ਫੱਟ ਲਾ ਦਿੰਨੇ। ਕੋਈ ਰਿਜ਼ਲਟ ਨਹੀਂ ਆਇਆ, ਕੋਈ ਨਤੀਜਾ ਨਹੀਂ ਨਿਕਲਿਆ, ਕੋਈ ਅਜੇ ਇਨਵੈਸਟੀਗੇਸ਼ਨ ਨਹੀਂ ਹੋਈ। ਪੋਸਟਮਾਰਟਮ ਦੀਆਂ ਰਿਪੋਰਟਾਂ ਚੈਨਲਾਂ ਦੇ ਉੱਤੇ ਚੱਲ ਰਹੀਆਂ ਨੇ, ਜਿਹੜੀਆਂ ਜਿਹੜੀਆਂ ਧਾਰਾਂ ਲੱਗੀਆਂ ਨੇ ਉਹ ਆਪੇ ਆਉਣ ਵਾਲੇ ਸਮੇਂ ਦੇ ਵਿੱਚ ਦਿਸ ਜਾਣੀਆਂ ਨੇ। ਪਰ ਅਸੀਂ ਕੀ ਹੈ, ਜਿਵੇਂ ਵੇਟ ਨਹੀਂ ਕਰ ਰਹੇ ਹੁੰਦੇ ਕਈ ਬੰਦੇ, ਤੇ ਅਸੀਂ ਇਦਾਂ ਹੀ ਕਿਉਂ ਕਰਦੇ ਹਾਂ? ਕੋਈ ਵੀ ਬੰਦਾ ਜ਼ਿੰਦਗੀ 'ਚ ਕਿਸੇ ਵੀ ਫੀਲਡ 'ਚ ਜਾਂਦਾ, ਭਾਵੇਂ ਉਹ ਗਾਉਣ ਵਾਲਾ ਹੋਵੇ, ਭਾਵੇਂ ਉਹ ਧਾਰਮਿਕ ਵਿੱਚ ਹੋਵੇ, ਕੋਈ ਬੱਚੇ ਕੀਰਤਨ ਕਰਨ ਲੱਗੇ ਨੇ ਕਿੰਨੇ, ਅਸੀਂ ਲੱਤਾਂ ਕਿਉਂ ਖਿੱਚਣ ਦੀ ਕੋਸ਼ਿਸ਼ ਕਰਦੇ ਹਾਂ? ਸਾਡੇ 'ਚ ਇਹ ਸੁਭਾਅ ਕਿਉਂ ਹੈ? ਅਸੀਂ ਕਿਉਂ ਨਹੀਂ ਬਰਦਾਸ਼ਤ ਕਰਦੇ ਕੋਈ ਸੋਹਣੀ ਗੱਡੀ 'ਚ ਬੈਠਾ? ਕਿਉਂ ਨਹੀਂ ਬਰਦਾਸ਼ਤ ਕਰਦੇ ਕੋਈ ਦਿਲਜੀਤ ਵਰਗਾ ਗਾ ਰਿਹਾ ਸ਼ਹਿਰਾਂ ਪਿੰਡਾਂ 'ਚ, ਦੁਨੀਆ ਦੇ ਵਿੱਚ ਵੱਡੀ ਸਟੇਜ ਤੇ ਜਾ ਕੇ ਗਾ ਰਿਹਾ? ਕੋਈ ਮੂਸੇ ਵਾਲਾ ਕਿਸੇ ਮਾਂ ਦਾ ਪੁੱਤ ਕਿਸੇ ਨਿੱਕੇ ਜਿਹੇ ਪਿੰਡ 'ਚੋਂ ਉੱਠ ਕੇ ਕਿਤੇ ਦੀ ਕਿਤੇ ਪਹੁੰਚਿਆ, ਪੰਜਾਬੀ ਹੈ ਸਾਡਾ। ਅਸੀਂ ਕਿਉਂ ਲੱਤਾਂ ਖਿੱਚਦੇ ਹਾਂ ਸਾਰੇ? ਧਾਰਮਿਕ ਖੇਤਰ ਦੇ ਵਿੱਚ ਵੀ ਮੈਂ ਆਇਆ ਵੀ ਯਾਰ ਮੰਡੀਆਂ ਭਰ ਜਾਂਦੀਆਂ, ਵੀਹ ਵੀਹ ਏਕੜ ਜਗ੍ਹਾ ਚਾਹੀਦੀ ਹੈ, ਦੀਵਾਨ ਲੱਗਣਗੇ ਫੇਰ। ਅਸੀਂ ਕਿਉਂ ਨਹੀਂ ਬਰਦਾਸ਼ਤ ਕਰਦੇ? ਕਿਉਂ ਅਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਲੱਗ ਜਾਂਦੇ ਹਾਂ? ਕਿਉਂ ਅਸੀਂ ਖੁਸ਼ ਹੁੰਨੇ ਹਾਂ ਕਿ ਬੰਦਾ ਜੇਲ੍ਹਾਂ 'ਚ ਸੜੇ, ਬੰਦਾ ਮਰੇ, ਇਹ ਖਤਮ ਹੋਵੇ? ਅਸੀਂ ਖੁਦ ਆਪਣੀ ਜ਼ਿੰਦਗੀ ਵਿੱਚ ਤਰੱਕੀ ਕਿਉਂ ਨਹੀਂ ਕਰਦੇ? ਅਸੀਂ ਕਿਸੇ ਨੂੰ ਢਾਹ ਕੇ ਆਪਣੇ ਆਪ ਨੂੰ ਵੱਡਾ ਕਿਉਂ ਮਹਿਸੂਸ ਕਰਦੇ ਹਾਂ? ਸਾਡਾ ਵਿਕਾਸ ਕਿਸੇ ਦੇ ਵਿਰੋਧ ਵਿੱਚ ਕਿਉਂ ਹੈ? ਕਿਸੇ ਦਾ ਵਿਰੋਧ ਕਰਕੇ ਸਾਨੂੰ ਲੱਗਦਾ ਅਸੀਂ ਵਿਕਾਸ ਕਰ ਲਵਾਂਗੇ। ਨਹੀਂ, ਵਿਕਾਸ ਆਪ ਕਰੀਦਾ ਹੈ। ਕਿਸੇ ਦੇ ਵਿਰੋਧ ਵਿੱਚੋਂ ਵਿਕਾਸ ਹੁੰਦਾ ਨਾ ਜਿਹੜਾ, ਉਹ ਤੁਹਾਨੂੰ ਸੁੱਖ ਨਹੀਂ ਦਿੰਦਾ। ਕਿਸੇ ਨੂੰ ਬਰਬਾਦ ਕਰਕੇ ਜਿਹੜੀ ਆਬਾਦੀ ਮਿਲਦੀ ਹੈ ਉਹ ਤੁਹਾਨੂੰ ਸੁੱਖ ਨਹੀਂ ਦਿੰਦੀ। ਵਿਕਾਸ ਆਪ ਕਰੀਦਾ ਹੈ, ਆਪ ਕਰੀਦਾ, ਆਬਾਦ ਆਪ ਹੋਈਦਾ ਹੈ, ਤਰੱਕੀ ਆਪ ਕਰੀਦੀ ਹੈ। ਕਿਸੇ ਨੂੰ ਢਾਹ ਕੇ ਨਹੀਂ ਬਣੀਦਾ ਹੁੰਦਾ। ਅੰਦਰ ਦੁਸ਼ਮਣੀਆਂ ਨਹੀਂ ਰੱਖੀਦੀਆਂ, ਬਦਲਾਖੋਰੀ ਦੀ ਭਾਵਨਾ ਜ਼ਿੰਦਗੀ 'ਚ ਨਹੀਂ ਰੱਖੀਦੀ, ਮਾਫ ਕਰਨਾ ਸਿੱਖੀਦਾ। ਤਾਂ ਕਰਕੇ ਵੀਰੋ ਭਰਾਵੋ, ਇੰਨੀ ਛੇਤੀ ਯਾਰ ਤੁਸੀਂ ਇਲਜ਼ਾਮ ਲਾ ਦਿੰਦੇ ਆ। ਇਲਜ਼ਾਮ ਤਾਂ ਲੱਗ ਗਿਆ, ਇਲਜ਼ਾਮ ਤਾਂ ਲੱਗ ਗਿਆ ਚਲੋ, ਪਰ ਅਸੀਂ ਫਟਾਫਟ ਕਲੀਅਰ ਵੀ ਕਰ ਦਿੰਦੇ ਆ, ਫੈਸਲਾ ਵੀ ਸੁਣਾ ਦਿੰਦੇ, ਫਟਾਫਟ ਫੈਸਲੇ ਸੁਣਾ ਦਿੰਦੇ। ਅਸੀਂ ਵੇਟ ਨਹੀਂ ਕਰਦੇ ਦੋ ਮਹੀਨੇ ਚਾਰ ਮਹੀਨੇ ਰੁਕ ਤਾਂ ਜਾਈਏ, ਵੇਖ ਤਾਂ ਲਈਏ ਰਿਐਲਿਟੀ ਕੀ ਹੈ, ਸੱਚਾਈ ਕੀ ਹੈ। ਅਸੀਂ ਜੋ ਚਾਹੁੰਦੇ ਆ ਫਟਾਫਟ ਉਹ ਕਰਨਾ ਸ਼ੁਰੂ ਕਰ ਦਿੰਦੇ, ਉੱਦਾਂ ਦੀਆਂ ਸਟੇਟਮੈਂਟਾਂ ਦੇਣੀਆਂ ਫਟਾਫਟ ਸ਼ੁਰੂ ਕਰ ਦਿੰਦੇ। ਤੇ ਮੇਰੀ ਆਪ ਸਾਰਿਆਂ ਨੂੰ ਬੇਨਤੀ ਹੈ, ਵੇਟ ਕਰਿਆ ਕਰੋ, ਰਿਐਲਿਟੀ ਵੇਖਿਆ ਕਰੋ।
ਦੋ ਗੱਲਾਂ ਮੈਂ ਤੁਹਾਨੂੰ ਕਿਹਾ ਨਾ, ਕਰੈਕਟਰ ਇੱਕ ਤੇ ਜ਼ਿੰਦਗੀ ਦੇ ਵਿੱਚ ਪ੍ਰਾਪਰਟੀਆਂ, ਇਹ ਨਹੀਂ ਬਣਾਈਆਂ। ਕਰੈਕਟਰ ਆਪਣੇ ਦੇ ਉੱਤੇ ਖਿਆਲ ਰੱਖਿਆ ਵੀ ਇਹ ਜ਼ਿੰਦਗੀ 'ਚ ਇਹਦੇ ਤੇ ਦਾਗ ਨਹੀਂ ਲੱਗਣ ਦੇਣਾ, ਆਪਣੇ ਆਪ ਤੇ ਦਾਗ ਨਹੀਂ ਲੱਗਣ ਦੇਣਾ। ਮੇਰੇ ਚਲੇ ਵੀ ਗਏ ਨੇ ਨਾ ਜਿਹੜੇ ਮੇਰੇ ਕੋਲੋਂ ਬੰਦੇ, ਉਹ ਵੀ ਜਾਣਦੇ ਨੇ ਇਸ ਗੱਲ। ਬਾਕੀ ਆਉਣ ਵਾਲੇ ਦਿਨਾਂ ਵਿੱਚ ਸਾਬਤ ਹੋ ਜਾਏਗਾ। ਹਾਈ ਕੋਰਟ ਦਾ ਫੈਸਲਾ ਸਿਰ ਮੱਥੇ, ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਹੁਣ ਇਨਵੈਸਟੀਗੇਸ਼ਨ ਕਰੇ, ਜਿੱਥੇ ਕਹਿਣਗੇ ਨਾ ਜੀ ਅਸੀਂ ਸਹਿਯੋਗ ਦਿਆਂਗੇ। ਮੇਰੀ ਆਤਮਾ ਨੂੰ ਪਤਾ ਹੈ, ਮੈਨੂੰ ਪਤਾ ਹੈ, ਮੇਰੇ ਗੁਰੂ ਨੂੰ ਪਤਾ ਹੈ, ਅਸੀਂ ਜ਼ਿੰਦਗੀ 'ਚ ਕੋਈ ਗਲਤੀ ਨਹੀਂ ਕੀਤੀ, ਕਦੇ ਨਹੀਂ ਕੀਤੀ। ਬਾਰਾਂ ਸਾਲ ਪਹਿਲਾਂ ਨਾ ਜਦੋਂ ਇਹ ਹੋਇਆ ਸੀ, ਉਦੋਂ ਵੀ ਇੱਕ ਦੋ ਜਣਿਆਂ ਨੇ ਰੌਲਾ ਪਾਇਆ। ਮੈਂ ਸਾਰੇ ਚੈਨਲ ਮੰਗਵਾ ਕੇ ਲਾਈਵ ਕੀਤਾ ਤੇ ਉਦੋਂ ਮੈਂ ਬੋਲਿਆ ਸੀ, ਪੂਛਤੇ ਹੋ ਤੋ ਸੁਨੋ। ਮੈਂ ਕਿਹਾ ਸੀ ਜੇ ਕੋਈ ਦੁਨੀਆ 'ਚ ਮਸ਼ੀਨ ਹੈਗੀ ਹੈ ਨਾ, ਮੈਨੂੰ ਬੁਲਾਓ, ਮੈਂ ਟਿਕਟ ਖਰਚ ਕੇ ਆਉਣਾ, ਮੇਰੇ ਸਰੀਰ ਨੂੰ ਚੈੱਕ ਕਰੋ, ਦੁਨੀਆ ਦੇ ਸਾਹਮਣੇ ਕੈਮਰੇ ਲਾ ਕੇ ਚੈੱਕ ਕਰੋ ਵੀ ਸੱਚੀ ਮੁੱਚੀ ਇਹ ਬੰਦਾ ਉਦਾਂ ਹੀ ਹੈ ਜਿੱਦਾਂ ਪੈਦਾ ਹੋਇਆ ਸੀ, ਕੀ ਇਹਨੇ ਅੱਜ ਤੱਕ ਕਿਸੇ ਨਾਲ ਸੰਬੰਧ ਬਣਾਏ? ਚੈੱਕ ਕਰੋ, ਨਹੀਂ ਤੇ ਸਾਰਿਆਂ ਨੂੰ ਇੱਕੋ ਰੱਸੇ ਨਾ ਪਰੋਇਆ ਕਰੋ। ਅੱਜ ਵੀ ਮੈਂ ਕਹਿੰਦਾ ਆ ਅੱਗੇ ਇਨਵੈਸਟੀਗੇਸ਼ਨ ਹੋਏਗੀ, ਮੈਂ ਤਾਂ ਜਦੋਂ ਇਹ ਸਾਰਾ ਨਿਬੜੇਗਾ ਸਭ ਚੈਨਲਾਂ ਤੇ ਜਾਵਾਂਗਾ, ਸਪੈਸ਼ਲ ਇੰਟਰਵਿਊ ਕਰਾਂਗਾ, ਹਰ ਚੈਨਲ ਤੇ ਜਾਵਾਂਗਾ, ਹਰ ਚੈਨਲ ਤੇ। ਤੇ ਮੈਂ ਕਹਿਣਾ ਵੀ ਕੋਈ ਲਿਆਓ ਯਾਰ ਡੱਬਾ, ਕੋਈ ਮਸ਼ੀਨ ਲਿਆਓ, ਕੋਈ ਡਾਕਟਰ ਲਿਆਓ, ਚੈੱਕ ਕਰੋ ਸਾਨੂੰ। ਰੋਜ਼-ਰੋਜ਼ ਅਸੀਂ ਕਿਸੇ ਦੇ ਉੱਤੇ ਵੀ ਚੱਕਦੇ ਹਾਂ ਤੇ ਇਲਜ਼ਾਮ ਲਾ ਦਿੰਦੇ ਹਾਂ, ਕਿਸੇ ਨੂੰ ਵੀ ਚੱਕਦੇ ਹਾਂ, ਐਂ ਹੋ ਗਿਆ, ਐਂ ਹੋ ਗਿਆ। ਮੈਂ ਕਹਿਣਾ ਵੀ ਕੱਟਾ ਕੱਟੀ ਕੱਢ ਹੀ ਲਓ, ਚੈੱਕ ਤਾਂ ਕਰੋ, ਵੇਖ ਤਾਂ ਲਓ। ਹਰ ਬੰਦੇ ਦੀ ਇੱਕ ਆਪਣੀ ਸੋਚ ਹੁੰਦੀ ਹੈ, ਇੱਕ ਗੋਲ ਹੁੰਦਾ ਹੈ, ਇੱਕ ਏਮ ਲੈ ਕੇ ਬੰਦਾ ਚੱਲਦਾ। ਸਾਰੀ ਮਾਇਆ ਇਕੱਠੀ ਕਰਨ ਲਈ, ਗੰਦ ਪਾਉਣ ਵਾਸਤੇ, ਅਯਾਸ਼ੀ ਕਰਨ ਵਾਸਤੇ ਸਾਰੇ ਇਦਾਂ ਨਹੀਂ ਚੱਲਦੇ ਹੁੰਦੇ। ਪਰ ਹਾਂ, ਮੇਰੀ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੀ ਵੱਡਾ, ਮਤਲਬ ਜੁੱਤੀ ਵੀ ਪਾ ਲਈ ਉਹਦੀਆਂ ਵੀ ਨਿਊਜ਼ਾਂ, ਘੜੀ ਵੀ ਲਾ ਲਈ ਉਹਦੀਆਂ ਵੀ ਨਿਊਜ਼ਾਂ। ਪਿਆਰ ਕਰਨ ਵਾਲਿਆਂ ਨੇ ਘੜੀਆਂ ਵੀ ਦਿੱਤੀਆਂ, ਜੁੱਤੇ ਵੀ ਦਿੱਤੇ। ਮੈਂ ਕਦੇ ਨਹੀਂ ਕਿਹਾ ਬੜੀ ਸੋਹਣੀ ਜ਼ਿੰਦਗੀ ਜੀਵੀ ਏ। ਜੇ ਮੈਂ ਕੌਮ ਲਈ ਕੀਤਾ, ਅੰਮ੍ਰਿਤ ਛਕਾਏ, ਨਸ਼ੇ ਕੱਢੇ, ਤੇ ਮੇਰੇ ਲਈ ਵੀ ਸਿੱਖਾਂ ਨੇ ਬਹੁਤ ਕੀਤਾ, ਬਹੁਤ ਪਿਆਰ ਦਿੱਤਾ ਮੈਨੂੰ। ਮੈਂ ਕਦੇ ਨਹੀਂ ਇਹ ਗੱਲ ਕਹੀ। ਮੈਂ ਤਾਂ ਕਹਿੰਦਾ ਮੈਂ ਹਮੇਸ਼ਾ ਹੀ ਕਰਜ਼ਦਾਰ ਹਾਂ, ਪਰ ਇਲਜ਼ਾਮਾਂ ਵਾਲੀ ਵੀ ਅਸੀਂ ਝੜੀ ਲਾ ਦਿੰਦੇ, ਮਤਲਬ ਇੱਕ ਲਾਈਨ ਲਾ ਦਿੰਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਜਿਹੜੀ ਅਸੀਂ ਨਹੀਂ ਕਰਨੀ।
ਪਰ ਫਿਰ ਵੀ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਆਪਣੇ ਮਨ ਤੇ ਕੰਮ ਕਰਦੇ ਹਾਂ, ਮਨ ਆਪਣਾ ਚੜ੍ਹਦੀ ਕਲਾ 'ਚ ਰੱਖਦੇ ਹਾਂ, ਕਾਇਮ ਰਹਿੰਦਾ। ਸੋ ਨਿਊਜ਼ ਚੈਨਲਾਂ ਵਾਲਿਆਂ ਨੂੰ ਬੇਨਤੀ ਹੈ, ਇਹ ਚਲਾਇਓ ਸਾਰੇ ਤੇ ਵੇਟ ਵੀ ਕਰਿਓ। ਮੈਂ ਜ਼ਰੂਰ ਤੁਹਾਡੇ ਚੈਨਲਾਂ ਤੇ ਆਵਾਂਗਾ, ਸਾਰਿਆਂ ਤੇ ਆਵਾਂਗਾ, ਜਿੰਨੇ ਵੱਡੇ ਚੈਨਲ ਚੱਲਦੇ ਨੇ ਪੰਜਾਬ ਦੇ। ਮੈਂ ਕਦੇ ਨਹੀਂ ਗਿਆ, ਪਰ ਜਦੋਂ ਮੇਰਾ ਇਹ ਸਾਰਾ ਖਤਮ ਹੋਏਗਾ ਮੈਂ ਤੁਹਾਡੇ ਕੋਲ ਖੁਦ ਚੱਲ ਕੇ ਆਵਾਂਗਾ। ਮੇਰੇ ਵੱਲੋਂ ਤਾਂ ਤੁਸੀਂ ਡਾਕਟਰ ਵੀ ਬੁਲਾ ਕੇ ਰੱਖਿਓ, ਸਾਈਡ ਤੇ ਲਿਜਾ ਕੇ ਮੈਨੂੰ ਚੈੱਕ ਕਰਿਓ ਕਿ ਸੱਚੀ ਇਦਾਂ ਦਾ ਹੈ, ਜਿੱਦਾਂ ਦੇ ਅਸੀਂ ਇਲਜ਼ਾਮ ਲਾਤੇ, ਜਿੱਦਾਂ ਦੇ ਅਸੀਂ ਗੱਲਾਂ ਕਹੀਆਂ, ਇਹ ਚੈੱਕ ਕਰਿਓ। ਇੱਕ ਗੱਲ ਹੋਰ ਕਹਿਣੀ ਚਾਹੁੰਦਾ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੂੰ ਬੜੇ ਸਤਿਕਾਰ ਨਾਲ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੂੰ ਵੀ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਨਾਲ। ਥੋੜੇ ਦਿਨ ਪਹਿਲਾਂ ਤੁਸੀਂ ਕਿਹਾ ਡੇਢ ਘੰਟੇ ਦੀ ਵੀਡੀਓ ਚੋਂ ਡੇਢ ਮਿੰਟ ਦਾ ਕਲਿੱਪ ਕੱਟ ਕੇ ਅੱਧਾ ਮਿੰਟ ਦਾ, ਤੀਹ ਸੈਕਿੰਡ ਦਾ ਕਲਿੱਪ ਚਲਾਇਆ, ਕਹਿੰਦੇ ਸਾਰਾ ਸੁਣਾਉਂਦੇ। ਗਿਆਨੀ ਹਰਪ੍ਰੀਤ ਸਿੰਘ ਜੀ, ਕਿੰਨੀ ਤਕਲੀਫ ਹੁੰਦੀ ਹੈ ਜਦੋਂ ਕੋਈ ਡੇਢ ਘੰਟੇ ਦੀ ਗੱਲ ਕੱਟ ਕੇ ਵਿੱਚੋਂ ਡੇਢ ਮਿੰਟ ਦਾ ਕਲਿੱਪ ਕੱਟਦਾ। ਡੇਢ ਘੰਟਾ ਗੱਲ ਹੋਈ ਹੋਵੇ, ਡੇਢ ਮਿੰਟ ਕੱਟੇ। ਪਰ ਮੇਰੇ ਨਾਲ ਵੀ ਤਾਂ ਇਦਾਂ ਹੀ ਕੀਤਾ ਪਿਛਲੇ ਪੰਜ ਸੱਤ ਸਾਲਾਂ ਤੋਂ। ਜਿਹੜੇ ਬੰਦੇ ਸਾਡੇ ਦੀਵਾਨ ਬੰਦ ਕਰਾਉਣ ਲਈ ਜਥੇਦਾਰ ਜੀ ਤੁਹਾਡੇ ਕੋਲ ਗਏ ਸੀ, ਉਹਨਾਂ ਨੇ ਵੀ ਤਾਂ ਅੱਧੇ ਅੱਧੇ ਸੈਕਿੰਡ, ਅੱਧੇ ਅੱਧੇ ਮਿੰਟ ਦੇ ਕਲਿੱਪ ਕੱਟੇ ਆ ਮੇਰੇ, ਕੋਈ ਪੰਦਰਾਂ ਸੈਕਿੰਡ ਦਾ, ਕੋਈ ਵੀਹ ਸੈਕਿੰਡ ਦਾ। ਕੰਪਲੀਟ ਗੱਲ ਕਿੱਦਣ ਸੁਣਾਈ ਹੈ? ਵੇਖੋ ਕਿੰਨੀ ਤਕਲੀਫ ਹੁੰਦੀ ਨਾ। ਅੰਮ੍ਰਿਤ ਸੰਚਾਰ ਬੰਦ ਕਰਾਤੇ, Dhadrianwala ਬੰਦ ਕਰਾਤਾ, ਅੰਮ੍ਰਿਤ ਸੰਚਾਰ ਵੀ ਤਾਂ ਹੁੰਦੇ ਸੀ ਨਾ ਹਰ ਜਗ੍ਹਾ। ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਮਰਿਆਦਾ ਦਾ ਪ੍ਰਚਾਰ ਤਾਂ ਮੈਂ ਕਰਦਾ ਸੀ ਨਾ। ਤੇ ਕਿੰਨੀ ਤਕਲੀਫ ਹੁੰਦੀ ਜਦੋਂ ਕੱਟ ਕੱਟ ਕੇ ਗੱਲਾਂ ਤੇ ਲੋਕਾਂ ਦੇ ਸਾਹਮਣੇ ਗਲਤ ਰੂਪ ਬਣਾਇਆ ਜਾਂਦਾ, ਹੁੰਦਾ ਕੁਝ ਹੋਰ ਹੈ, ਸੁਣਾਇਆ ਕੁਝ ਹੋਰ ਜਾਂਦਾ। ਤੇ ਗਿਆਨੀ ਹਰਪ੍ਰੀਤ ਸਿੰਘ ਜੀ ਤਕਲੀਫ ਵੇਖਿਆ ਕਿੱਦਾਂ ਹੁੰਦੀ ਹੈ? ਤੇ ਇਦਾਂ ਹੀ ਤੁਹਾਡੇ ਕੋਲ ਗਏ ਸੀ ਬੰਦੇ, ਤੁਸੀਂ ਚੈਨਲ ਦੀਵਾਨ ਬੰਦ ਕਰ ਦਿਓ, ਕੋਈ ਲਵਾਵੇ ਨਾ, ਹੁਕਮਨਾਮਾ ਸੁਣਾ ਦਿੱਤਾ। ਇਦਾਂ ਹੀ ਹੁੰਦੀ ਹੈ ਫਿਰ ਜਦੋਂ ਆਪ ਤੇ ਬੀਤਦੀ ਹੈ, ਫਿਰ ਸਾਨੂੰ ਪਤਾ ਲੱਗਦਾ ਕਿ ਕਿਵੇਂ ਲੋਕ ਕਿਰਦਾਰ ਕੁਸ਼ੀ ਕਰਦੇ ਨੇ। ਆ ਜਿਹੜੀ ਤੁਸੀਂ ਕਹਿੰਦੇ ਹੋ ਨਾ ਗਿਆਨੀ ਹਰਪ੍ਰੀਤ ਸਿੰਘ ਜੀ ਕਿ ਕਿਰਦਾਰ ਕੁਸ਼ੀ ਕਰਦੇ ਨੇ ਚੈਨਲਾਂ ਦੇ ਉੱਤੇ ਬੰਦੇ ਭੈਣਾਂ ਧੀਆਂ ਨੂੰ ਕਹਿੰਦੇ ਐ, ਕਿਤੇ ਸਾਡੇ ਕੋਲ ਬੈਠੋ, ਤੁਹਾਨੂੰ ਉਹ ਉਹ ਪੁਰਾਣੇ ਗਰੁੱਪ ਬਣੇ ਵਿਖਾਈਏ, ਜਦੋਂ ਇਹ ਐਡ ਕਰਕੇ ਦਿਨ ਰਾਤ ਇੰਨੀਆਂ ਗੰਦੀਆਂ ਗੱਲਾਂ ਬਕਵਾਸ ਕਰਦੇ ਰਹੇ ਐ। ਉਹ ਵੀ ਸਮਾਂ ਸੀ, ਉਹ ਵੀ ਵੇਖਿਆ, ਬੰਦੇ ਨੂੰ ਜਲੀਲ ਕਰਨ ਤੱਕ ਜਾਂਦੇ ਆ, ਘੱਟ ਕਰਦੇ ਆ ਕਿਤੇ। ਉਹ ਮੈਂ ਵੀ ਵੇਖਿਆ ਉਹ ਟਾਈਮ, ਉਹ ਸਮਾਂ। ਸੋ ਮੈਂ ਇੰਨੀ ਕੁ ਬੇਨਤੀ ਕਰਨੀ ਸੀ ਕਿ ਵੇਟ ਕਰਿਆ ਕਰੋ, ਕਾਹਲ ਨਾ ਕਰਿਆ ਕਰੋ, ਥੋੜਾ ਟਾਈਮ ਵੇਟ ਕਰ ਲਓ। ਬਾਕੀ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ ਦੀ ਯਾਦ ਵਿੱਚ ਚਾਰ ਰੋਜ਼ਾ ਸਮਾਗਮ ਪਰਮੇਸ਼ਰ ਦਵਾਰ 'ਚ ਹੋਣਾ ਹੈ।
ਚੌਵੀ, ਪੱਚੀ, ਛੱਬੀ ਰਾਤ ਦੇ ਦੀਵਾਨ ਸੱਤ ਤੋਂ ਨੌਂ ਵਜੇ ਤੱਕ ਤੇ ਸਤਾਈ ਤਰੀਕ ਨੂੰ ਦੁਪਹਿਰ ਦਾ ਦੀਵਾਨ, ਵੱਡਾ ਮੰਥਲੀ ਦੀਵਾਨ ਹੋਏਗਾ, ਉਹਦੇ ਵਿੱਚ ਸੰਗਤ ਦਰਸ਼ਨ ਦੇਵੇ। ਤਿੰਨੇ ਚਾਰੇ ਦਿਨ ਰਾਤ ਦੇ ਤਿੰਨ ਦੀਵਾਨ, ਇੱਕ ਦਿਨ ਦਾ ਦੀਵਾਨ ਹੋਣਾ। ਸੰਗਤ ਨੂੰ ਬੇਨਤੀ ਉਹ 'ਚ ਪਹੁੰਚਿਓ, ਸਾਰੇ ਇਸ ਵੀਡੀਓ ਨੂੰ ਪਾਇਓ, ਸ਼ੇਅਰ ਕਰਿਓ, ਸਾਰਿਆਂ ਤੱਕ ਮੈਸੇਜ ਜਾਵੇ। ਜੋ ਹੁਣ ਅੱਗੇ ਇਨਵੈਸਟੀਗੇਸ਼ਨ ਹੋਏਗੀ, ਅਸੀਂ ਸਾਰੇ ਹੀ ਉਹਦੇ ਵਿੱਚ ਡਟ ਕੇ ਸਹਿਯੋਗ ਦਿਆਂਗੇ। ਸੋ ਕਿਤੇ ਨਹੀਂ ਭੱਜਣ ਵਾਲੇ ਭਾਈ, ਸਾਰੇ ਚੜ੍ਹਦੀ ਕਲਾ 'ਚ ਰਹੋ, ਕਾਇਮ ਰਹੋ। ਤੁਹਾਡੇ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਖੁਸ਼ ਰਹੋ। ਬਸ ਇੰਨਾ ਹੈ, ਬੋਲਣ ਲੱਗਿਆਂ ਧਿਆਨ ਰੱਖਿਆ ਕਰੋ, ਕਿਸੇ ਦਾ ਦਿਲ ਨਾ ਦੁਖਾਇਆ ਕਰੋ। ਚੜ੍ਹਦੀ ਕਲਾ 'ਚ ਰਹੋ ਤੇ ਆਪਣੇ ਮਨ ਤੇ ਕੰਮ ਕਰੋ, ਹਮੇਸ਼ਾ ਆਪਣੇ ਆਪ ਨੂੰ ਕਾਇਮ ਰੱਖਿਓ, ਚੜ੍ਹਦੀ ਕਲਾ 'ਚ ਰਹੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।